ਪੁੱਤਰ ਦੀਆਂ ਗੱਲਾਂ ਹੋਈਆਂ। ਲਓ ਇੱਕ ਪਾਸੇ ਸ਼ੀਲੂ ਹੈ, ਹਰਿਆਣੇ ਦੀ ਧਰਤੀ ਆ ਮੇਰੇ ਮਿੱਤਰੋ, ਬਾਹੂ ਅਕਬਰਪੁਰ ਪਿੰਡ, ਪਰ ਦੂਜੇ ਪਾਸੇ ਕਹਿੰਦੇ ਭੀਮ ਦੇ ਵਿੱਚ ਵੀ ਜਾਨ ਬੜੀ ਹੈ। ਇੱਕ ਪਾਸੇ ਕਹਿੰਦੇ ਮਾਝੇ ਦਾ ਮਝੈਲ ਔਰ ਦੂਜੇ ਪਾਸੇ
ਗਿਆਰਾਂ ਸੌ ਦਾ ਜੱਫਾ ਹੋਣਾ। ਮੇਰੀ ਬੇਨਤੀ, ਦਿੜਬਾ ਤੇ ਵਿਰੋਧੀ ਟੀਮ ਆ ਜਾਣਗੀਆਂ। ਟੱਕਰ ਟੱਕਰ ਟੱਕਰ, ਗਿਆਰਾਂ ਸੌ ਰੁਪਈਆ
ਸ਼ੀਲੂ ਹੱਥ ਹੋਣਗੇ। ਇੱਕ ਪਾਸੇ ਸ਼ੂਸ਼ਕ ਵਾਲਾ ਫੁੱਲ ਹੈ ਔਰ ਦੂਜੇ ਪਾਸੇ ਕਹਿੰਦੇ ਰਵੀ ਕੈਲਰਮ ਹੈ। ਗਿੱਟੇ ਫੜੇ ਗਏ, ਗਿੱਟੇ ਫੜੇ ਗਏ, ਗਿੱਟੇ ਫੜੇ ਗਏ। ਤਾੜੀਆਂ ਤਾੜੀਆਂ ਤਾੜੀਆਂ, ਸਵਾਦ ਵੱਖਰਾ ਖੇਡ KABADDI ਦਾ। ਆ ਫੂਲਾ ਆ, ਆ ਫੂਲਾ ਆ।
ਆ ਫੁੱਲੇ ਆ ਕੀ ਚੱਲ ਜੁਕੇ ਤੇ ਪੈਂਹਠ ਕਿਲੋ ਦਾ ਪ੍ਰਾਈਜ਼ ਦਰਸ਼ਨ ਸਿੰਘ ਜੀ ਚਹਿਲ ਉਹਨਾਂ ਮੰਨੀਆਂ ਜਿਹੜੇ ਦੋਨੋਂ ਪ੍ਰਾਈਜ਼ ਦਿੱਤੇ ਗਏ ਆ, ਬਹੁਤ ਬਹੁਤ ਧੰਨਵਾਦ ਹੈ। ਆਓ ਜੀ, ਉੱਭਿਆ ਤੇ ਵਿਰੋਧੀ ਟੀਮ ਸ਼ੂਸ਼ਕ।
ਉੱਭਿਆ ਤੇ ਸ਼ੂਸ਼ਕ। ਉਦੋਂ ਬਾਅਦ ਪਹਿਲਾ ਸੈਮੀਫਾਈਨਲ ਸ਼ਾਹਰ ਤੇ ਦਿੜਬਾ ਮੰਡੀ, ਤੇ ਜਿਹੜੀ ਇਹਦੇ ਵਿੱਚੋਂ ਜਿੱਤੂਗੀ ਉਹ ਹਾਕਮ ਵਾਲੇ ਦੇ ਨਾਲ ਜੱਗੂ ਦੀ ਟੀਮ ਦੇ ਨਾਲ। ਸ਼ੀਲੂ ਵੀ ਹੱਸਦਾ ਹੈ ਵੀ ਮੈਚ ਆ ਵੀ ਤਕੜਾ ਹੈ, ਜੇ ਆ ਜਿੱਤਦੇ ਆ ਤੇ ਗਾਂਹਲਾ ਵੀ ਤਕੜਾ ਹੈ, ਤੇ ਫਿਰ ਜੇ ਫਾਈਨਲ ਦੇ ਵਿੱਚ ਪੁੱਜਦੇ ਆ ਤੇ ਫਿਰ ਗੱਲ ਹੋਰ ਹੋਵੇਗੀ। ਸੋ ਸਮੇਂ ਦੀਆਂ ਗੱਲਾਂ ਨੇ। ਉੱਭਿਆਂ ਦਾ ਇਹ ਟੂਰਨਾਮੈਂਟ ਅੱਜ ਕਹਿੰਦੇ ਮੇਰੇ ਵੀਰੋ ਵੱਖਰੀ ਛਾਪ ਛੱਡ ਰਿਹਾ ਹੈ। ਸੱਤ ਕਿ ਹਜੇ ਹੋਰ ਹਨੇਰਾ ਕਰਾਉਣਾ, ਮਾਰ ਲਾ ਕੋਈ ਵਿਸਲ ਵਸਲ ਕਰਾ ਦੇ, ਮੈਚ ਸ਼ੁਰੂ ਝਨੇੜੀ ਵਾਲਿਆ ਔਰ ਜਲਦੀ ਦੇ ਨਾਲ ਮੈਚ ਦੀ ਸ਼ੁਰੂਆਤ ਪਲੀਜ਼।
ਲੈ ਵੀ ਸੱਤ ਤੋਂ ਕਾਹਲੀ ਘੱਟ ਕਰਦਾ, ਪਤਾ ਨਹੀਂ ਆਪਦੇ ਏਰੀਏ 'ਚ ਫਿਰਦਾ ਹੈ। ਉਧਰ ਸੁੱਖੀ ਬਾਈ ਸਾਡਾ ਚਹਿਲ ਤੇ ਨਾਲ ਸਾਡੇ ਕਲੱਬ ਦੇ ਮੈਂਬਰ ਹੈ, ਉਹਨਾਂ ਦੇ ਨਾਲ ਸਾਡੇ ਕਹਿੰਦੇ ਮੇਰੇ ਵੀਰੋ ਹੈਪੀ ਬੇਨੜਾ ਤੇ ਨਾਲ ਸੰਦੀਪ ਭਟਾਲ ਹੋਣਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲੈਮਨ ਰੂਪਾ ਹੈੜੀ ਰਾਜੂ ਸਾਡਾ ਢੰਡਿਆਲ ਆਸ਼ਾ ਰਾਮ ਜੀ, ਉਧਰ ਸਾਡੇ ਗੁਰਵਿੰਦਰ ਚਹਿਲ ਦੇ ਮਾਮਾ ਜੀ ਜਗਸੀਰ ਸਿੰਘ ਜੀ ਤੂਰ ਬੰਜਾਰੇ ਤੋਂ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ, ਬਹੁਤ ਬਹੁਤ ਧੰਨਵਾਦ ਹੈ। ਹੁਣ ਆਪਾਂ ਗੱਲ KABADDI ਦੀ ਤੇ ਇਸ ਤੋਂ ਬਾਅਦ ਜਿਹੜੇ ਹੋਰ ਨਾਮ ਹੈ, ਸਵਾ ਲੱਖ ਰੁਪਈਆ ਜਿਹੜਾ ਗਗਨ ਸਰਪੰਚ ਹੋਣਾ ਮੰਨਿਓ ਗ੍ਰਾਮ ਪੰਚਾਇਤ ਬੰਨਿਓ ਪੈਦਾ ਹੋਇਆ। ਪਹਿਲੀ KABADDI ਪੈ ਗਈ ਰੁਪਿੰਦਰ ਬਾਈ, ਚੱਕੋ ਮਾਈਕ ਤੇ ਕਹਿੰਦੇ ਸ਼ੀਲੂ ਬਾਹੂ ਅਕਬਰਪੁਰ ਦਾ, ਉਹ ਕਹਿੰਦੇ ਰੋੜੀ ਕੁੱਟਣ ਵਾਲੀ ਮਸ਼ੀਨ ਆ। ਪਹਿਲੀ KABADDI, ਤਾੜੀਆਂ ਜ਼ੋਰਦਾਰ।
ਸ਼ੀਲੂ ਸ਼ੀਲੂ ਤੇ ਨਿੱਕਾ ਨਦੌਰ ਵਾਲਾ ਡੱਕਿਆ ਗਿਆ ਹੈ। ਪੱਟੀ ਦੇ ਇਲਾਕੇ ਦਾ ਇਹ ਨੌਜਵਾਨ ਖਿਡਾਰੀ ਇਸ ਵੇਲੇ ਡੱਕਿਆ ਗਿਆ ਹੈ। ਲਓ ਅਗਲੀ KABADDI ਆ ਸੁਨੀਲ ਹੈ, ਇਹ ਧਮਤਾਨ ਸਾਹਿਬ ਦੀ ਧਰਤੀ ਦਾ ਮੇਰੇ ਮਿੱਤਰੋ, ਇਸ ਵੇਲੇ ਖੇਡ ਮੈਦਾਨ ਦੇ ਵਿੱਚ KABADDI ਪਾ ਰਿਹਾ ਹੈ। ਗਿਆਰਾਂ ਜਨਵਰੀ ਨੂੰ ਸੰਘੇੜਿਆਂ ਦੇ ਮੇਲੇ ਦਾ ਸੱਦਾ ਹੈ। ਲੱਕੀ ਭੱਦਲਵੱਡ ਵਾਲਾ ਕਹਿੰਦਾ ਵੀ ਬੈਸਟਾਂ ਨੂੰ ਬੁਲਟ ਦਿੱਤੇ ਜਾਣਗੇ। ਸੰਘੇੜਿਆਂ ਦਾ ਮੇਲਾ ਵੀ ਵੱਡੇ ਪੱਧਰ ਤੇ ਹੋਵੇਗਾ ਔਰ ਚੌਦਾਂ ਤਰੀਕ ਨੂੰ ਸ਼ਕਰਪੁਰ ਦਾ ਮੇਲਾ ਖੇਡਿਆ ਜਾਣਾ ਹੈ। ਔਰ ਮੇਰੇ ਮਿੱਤਰੋ ਸੋਲਾਂ ਤਰੀਕ ਨੂੰ ਬੱਛੋਆਣੇ ਦੀ ਹੈ, ਸੋਲਾਂ ਤਰੀਕ ਨੂੰ ਅੰਬੇ ਦੇ ਪਿੰਡ ਸੁਰ ਸਿੰਘ ਦੇ ਵਿੱਚ ਵੀ ਰੌਣਕਾਂ ਜਿਹੜੀਆਂ ਉਹ ਵੱਡੀਆਂ ਲੱਗਣਗੀਆਂ। ਲਓ ਇੱਕ ਪਾਸੇ KABADDI ਤੇ ਪੁਆਇੰਟ ਜਿਹੜਾ ਹੈ ਭੀਮ ਸੁਰ ਸਿੰਘ ਦਾ ਆਪਣੀ ਟੀਮ ਦੇ ਲਈ ਜੋੜ ਗਿਆ। ਸਤਾਰਾਂ ਜਨਵਰੀ ਤਖਤੂਪੁਰਾ ਸਾਹਿਬ ਦੇ ਮੇਲੇ ਦੀ ਵੀ ਹੋਣੀ ਹੈ, ਅਠਾਰਾਂ ਜਨਵਰੀ ਕਕਰਾਲੇ ਦੇ ਮੇਲੇ ਦੀ ਹੈ ਔਰ ਉੱਨੀ ਨੂੰ ਘਾਂਗੇ ਵਾਲਾ ਗੁਰਵਿੰਦਰ ਕਹਿੰਦਾ ਬੈਸਟਾਂ ਨੂੰ ਲੰਡੀਆਂ ਜੀਪਾਂ ਦੇਵਾਂਗੇ ਨਵੀਆਂ ਨਿਕੋਰ। ਵੀਹ ਤਰੀਕ ਨੂੰ ਕਹਿੰਦੇ ਮੇਰੇ ਮਿੱਤਰੋ ਬਾਈ ਮਹਿੰਦਰ ਸੁਹਾਣੇ ਹੋਣੀ ਸੱਦਾ ਦੇ ਰਿਹਾ, ਪਰ ਕੈਲਰਮ ਵਾਲਾ ਰਵੀ ਅੱਜ ਦੇ ਸਮੇਂ ਦਾ ਟੌਪਰ ਪਾਉਂਦਾ ਰੇਡ। ਇੱਕ ਪਾਸੇ ਫੂਲਾ, ਆਓ ਕਰਾਓ ਮੇਰੇ ਮਿੱਤਰੋ ਧੰਨ ਧੰਨ, ਪਰ ਕੈਲਰਮ ਵਾਲਾ ਰਵੀ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ।
ਨੰਬਰ ਆਪਣੀ ਟੀਮ ਦੇ ਲਈ ਕਹਿੰਦੇ ਜੋੜ ਗਿਆ ਮੇਰੇ ਵੀਰੋ। ਗੋਲਡੀ ਨਿਊਜ਼ੀਲੈਂਡ ਬਣਿਓ ਮੇਰੇ ਵੀਰੋ, ਕਾਬਲ ਨਗਲਾ ਤੇ ਦਾਜ ਦੇ ਲਈ ਵੱਡੇ ਮਾਨ ਜਿਹੜੇ ਪੈਦੇ ਹੋਏ ਆ। ਲੈ ਵੀ ਕਾਬਲਾ ਮਾਇਆ ਦੇ ਗੱਫੇ ਫੜ ਕੇ ਲੈ ਜੀ ਵੀਰਿਆ। ਨਿੱਕਾ ਪੱਟੀ ਦੇ ਇਲਾਕੇ ਦਾ ਨੌਜਵਾਨ ਗੱਭਰੂ KABADDI ਪਾ ਰਿਹਾ। ਇੱਕ ਪਾਸੇ ਕਹਿੰਦੇ ਕੌਣ ਹੈ, ਇਹਨੂੰ ਅੱਜ ਦੁੱਗ ਦੁੱਗ ਦਿੱਤਾ ਜਾਣਾ, ਪਰ ਨੰਬਰ ਕਹਿੰਦੇ ਰੇਡਰ ਦਾ ਆ। ਗੋਲਡੀ ਨਿਊਜ਼ੀਲੈਂਡ ਬੰਨਿਓ ਹਜ਼ਾਰ ਹਜ਼ਾਰ ਰੁਪਈਆ ਤੁਹਾਡੇ ਤੇ ਮੇਰੇ ਲਈ ਆਇਆ ਸੁਨੀਲ ਧਮਤਾਨ ਸਾਹਿਬ ਦਾ। ਫਿਰ KABADDI ਪਾਉਣ ਦੇ ਲਈ ਵੱਧ ਚੁੱਕਿਆ ਨੌਜਵਾਨ ਗੱਭਰੂ। ਇੱਕ ਪਾਸੇ ਫੂਲਾ ਸ਼ੂਸ਼ਕ ਦਾ, ਦੂਜੇ ਪਾਸੇ ਜੱਗਾ ਕੋ ਕੋਠੀ ਗੁਰਪ੍ਰੀਤ ਪੁਨੀਆ ਦੀ ਟੀਮ ਦਾ ਖਿਡਾਰੀ ਫੂਲਾ ਸ਼ੂਸ਼ਕ ਕੋਸ਼ਿਸ਼ ਕਰਦਾ ਹੈ। ਨੰਬਰ ਰੇਡਰ ਦਾ। ਭੀਮ ਆ ਗਿਆ ਵੱਡੇ ਬਾਈ
ਭੀਮ, ਇੱਕ ਸਹੇੜੀ ਵਾਲਾ ਭੀਮ, ਦੁਨੀਆ ਦਾ ਮਹਾਨ KABADDI ਖਿਡਾਰੀ, ਇੱਕ ਦੀਨਾ ਸਾਹਿਬ ਦਾ ਭੀਮ, ਇੱਕ ਮਾਣੂ ਕੇ ਗਿੱਲ ਦਾ ਭੀਮ, ਸਰਦਾਰ ਸਾਧੂ ਸਿੰਘ ਬਰਾੜ ਦਾ ਚੰਡਿਆ ਹੋਇਆ ਖਿਡਾਰੀ, ਰੂਪ ਸਿੰਘ ਦੇ ਪੁੱਤਰ ਦੀਆਂ ਗੱਲਾਂ ਹੋਈਆਂ। ਲਓ ਇੱਕ ਪਾਸੇ ਸ਼ੀਲੂ ਹੈ, ਹਰਿਆਣੇ ਦੀ ਧਰਤੀ ਆ ਮੇਰੇ ਮਿੱਤਰੋ, ਬਾਹੂ ਅਕਬਰਪੁਰ ਪਿੰਡ, ਪਰ ਦੂਜੇ ਪਾਸੇ ਕਹਿੰਦੇ ਭੀਮ ਦੇ ਵਿੱਚ ਵੀ ਜਾਨ ਬੜੀ ਹੈ। ਇੱਕ ਪਾਸੇ ਕਹਿੰਦੇ ਮਾਝੇ ਦਾ ਮਝੈਲ ਔਰ ਦੂਜੇ ਪਾਸੇ ਪੁਆਇੰਟ ਭੀਮ ਦਾ ਹੈ, ਪੁਆਇੰਟ ਜਿਹੜਾ ਭੀਮ ਦਾ ਹੈ। ਉਧਰ ਐਨ ਆਰ ਆਈ ਵੀਰਾਂ ਦੀ ਫਲੈਕਸ ਲੱਗੀ ਹੋਈ ਹੈ, ਜੇ ਮੇਰੇ ਭਰਾ ਇਹਨੂੰ ਥੋੜਾ ਸਿੱਧਾ ਕਰ ਦਿਓ ਤੇ ਬੜੀ ਮਿਹਰਬਾਨੀ ਹੋਊਗੀ। ਜਿਹਨਾਂ ਸਹਿਯੋਗੀਆਂ ਦੇ ਸਹਿਯੋਗ ਹੈ ਔਰ ਉਹਨਾਂ ਦੇ ਨਾਮ ਵੀ ਆਪਾਂ ਜ਼ਰੂਰ ਬੋਲ ਦਈਏ। ਬੇਨਤੀ ਹੈ ਵੀਰਾਂ ਵੱਲੋਂ, ਬਹੁਤ ਬਹੁਤ ਧੰਨਵਾਦ। ਕੈਲਰ ਵਾਲਾ ਉਹ ਜੱਗਿਆ, ਉਹ ਜੱਗਿਆ, ਕੁਝ ਨਾ ਕੁਝ ਵੱਖਰਾ ਕਰਨਾ ਪੈਣਾ, ਉਹ ਫੂਲਿਆ ਕੁਝ ਨਾ ਕੁਝ ਵੱਖਰਾ ਕਰਨਾ ਪੈਣਾ।
ਰਵੀ।
ਜੇ ਵੱਜ ਜਾਂਦੀ ਕੈਂਚੀ ਤੇ ਫੇਰ ਸਾਰਾ ਉੱਭਿਆ ਨੱਚਣਾ ਸੀਗਾ, ਫੇਰ ਸਾਰਾ ਉੱਭਿਆ ਨੱਚਣਾ ਸੀਗਾ। ਪਹਿਲਾ ਸੈਮੀਫਾਈਨਲ ਜਲਦੀ ਦੇ ਨਾਲ ਹੀ ਟੀਮਾਂ ਦਿੜਬਾ ਤੇ ਛਾਹੜ ਦੀਆਂ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ। ਆ ਨਿੱਕਾ ਆ ਨਦੌਰ ਵਾਲਾ, ਜਰਗੜੀ ਵਾਲੇ ਨਿੱਕੇ ਨੇ ਕਬੱਡੀਆਂ ਪਾਈਆਂ, ਵਰਲਡ ਕੱਪ ਦੇ ਵਿੱਚ ਨੱਚ ਨੱਚ ਕੇ ਨੰਬਰ ਲੈ ਕੇ ਆਂਦੇ ਗੁਲਜ਼ਾਰੀ ਮੂਨਕ ਨੇ। ਆਓ ਇੱਕ ਪਾਸੇ ਵੇਖਦਾ ਵੀ ਨੌਜਵਾਨ ਗੱਭਰੂ ਅਮਰਤ ਕਰਦਾ ਕੋਸ਼ਿਸ਼ ਔਰ ਦੂਜੇ ਪਾਸੇ ਨਿੱਕਾ ਨਦੌਰ ਹੈ। ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਹੈ। ਉਧਰ ਰਣ ਸਿੰਘ ਰਣੀਆਂ ਸਾਡਾ ਵੀਰ ਹੈ, ਵੱਡਾ ਭਰਾ ਹੈ, ਗੂੜੀਆਂ ਰਿਸ਼ਤੇਦਾਰੀਆਂ ਸਾਡੇ ਭੈਣ ਜੀ ਇਸ ਨਗਰ ਦੇ ਵਿੱਚ ਵਿਆਹੇ ਹੋਏ ਹੈ। ਅੱਜ ਅਸੀਂ ਆਪਣੇ ਭੈਣ ਦੇ ਪਿੰਡ ਆਏ ਹੈ, ਮਾਣ ਹੈ। ਔਰ ਇਸ ਨਗਰ ਦਾ ਮੇਰੇ ਮਿੱਤਰੋ ਕਹਿੰਦੇ ਵੱਡਾ ਖੇਡ ਮੇਲਾ, ਵੱਡੀਆਂ ਜ਼ਿੰਮੇਵਾਰੀਆਂ। ਆਓ ਸਾਹਮਣੇ ਇੱਕ ਪਾਸੇ ਆਇਆ ਨੌ।
ਸੁਨੀਲ ਧਮਤਾਨ ਸਾਹਿਬ ਦੀ ਧਰਤੀ ਦਾ ਆਪਣੀ ਟੀਮ ਦੇ ਲਈ ਰੱਜੀ ਦਾ ਦੋਸਤ ਹੈ। ਰੱਜੀ ਦਾ ਨਾਂ ਆਪਣੀ ਨੌਜਵਾਨ ਨੇ ਬਾਂਹ ਦੇ ਉੱਤੇ ਖਿਣਵਾਇਆ ਹੋਇਆ। ਅਗਲੀ KABADDI ਭੀਮ ਦੀ, ਲੈ ਵੀ ਲੱਖੀ ਚੱਕ ਮਾਈਕ ਤੇ ਕਰ ਗੱਲ।
ਭੀਮ ਮੇਰੇ ਵੀਰੋ, ਸੁਰ ਸਿੰਘ ਵਾਲੇ ਦਾ ਭੀਮ KABADDI KABADDI ਕਰ ਰਿਹਾ। ਸ਼ੀਲੂ ਬਾਹੂ ਅਕਬਰਪੁਰ ਦਾ ਆ ਟੱਚ ਵੀ ਸ਼ੀਲੂ ਦੇ ਵੱਜਿਆ। ਰੁਪਿੰਦਰ ਬਾਈ ਅੰਮ੍ਰਿਤ ਖੜਾ, ਅੰਮ੍ਰਿਤ ਨੇ ਵੀ ਕਹਿੰਦੇ ਵੱਡੇ ਵੱਡੇ ਡੱਕੇ ਆ, ਪਰ ਮਾਤਾ ਜੀ ਦੀ ਡੈਥ ਤੋਂ ਬਾਅਦ ਥੋੜਾ ਬੈਕ ਫੁੱਟ ਤੇ ਚਲਾ ਗਿਆ ਥੋੜਾ ਮੇਰੇ ਵੀਰੋ। ਸੰਘਰਸ਼ ਕਰਨ ਤੋਂ ਬਾਅਦ ਅੱਜ ਫੇਰ ਗਰਾਊਂਡਾਂ 'ਚ ਵਾਪਸ ਆਇਆ। ਰਵੀ ਰੇਡ ਪਾ ਰਿਹਾ। ਵੱਡੇ ਬਾਈ ਚੱਕਿਓ ਮਾਈਕ ਤੇ ਕਰਿਓ ਗੱਲ ਗੱਭਰੂ ਦੀ।
ਰਵੀ ਕੈਲਰਮ, ਰਵੀ ਕੈਲਰਮ ਕਹਿੰਦੇ ਰਵੀ ਦੀ ਗੱਲ ਜਦੋਂ ਹੁੰਦੀ ਤੇ ਇੰਦਰਜੀਤ ਦੇ ਵੀਰ ਦੀ ਗੱਲ ਹੁੰਦੀ ਹੈ, ਆਓ ਤਿਉਰੇ ਵਾਲੇ ਦੀ ਗੱਲ ਹੁੰਦੀ, ਸਾਹੋਕੇ ਵਾਲੇ ਦੀ ਗੱਲ ਹੁੰਦੀ। ਇੱਕ ਪਾਸੇ ਜੱਗਾ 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 ਜੱਗਾ, ਜੇ ਕੈਂਚੀ ਪੈ ਜਾਂਦੀ ਤੇ ਸਾਰਾ ਉੱਭਿਆ ਨੱਚਣਾ ਸੀਗਾ, ਜੇ ਕੈਂਚੀ ਪੈ ਜਾਂਦੀ ਤੇ ਸਾਰਾ ਉੱਭਿਆ ਨੱਚਣਾ ਸੀਗਾ। ਪਰ ਜੱਗਿਆ ਕੈਂਚੀ ਤੇਰੇ ਤੋਂ ਪਵਾ ਕੇ ਛੱਡਣੀ ਹੈ, ਕੈਂਚੀ ਤੇਰੇ ਤੋਂ ਪਵਾ ਕੇ ਛੱਡਣੀ ਹੈ। ਆਹ ਨਦੌਰ ਵਾਲਾ ਨਿੱਕਾ ਅਮਰਤ ਅੱਜ ਮਾਣ ਕਰਨਾ ਭਰਾਵਾਂ ਨੇ ਵੱਡੇ ਪੱਧਰ ਤੇ। ਅੱਜ ਸ਼ੀਲੂ ਬੁਲਾਇਆ ਹੋਇਆ ਅਮਰਤ ਹੋਣਾ ਨੇ। ਇੱਕ ਪਾਸੇ ਕਹਿੰਦੇ ਉੱਭਿਆ ਵਾਲਾ ਅਮਰਤ, ਆਓ ਲਾ ਗਿਆ ਤਕੜਾ ਜੱਫਾ ਆਪਣੀ ਟੀਮ ਦੇ ਲਈ, ਇਸ ਵੇਲੇ ਕਰ ਗਿਆ ਕਮਾਲ। ਪੁਆਇੰਟ ਜਿਹੜਾ ਜਾਫੀ ਦਾ। ਅਗਲੀ KABADDI ਸੁਨੀਲ
ਅਗਲੇ ਮੈਚ ਦੇ ਲਈ ਦੋਨੋਂ ਟੀਮਾਂ ਆ ਜਾਣਗੀਆਂ, ਪ੍ਰਿੰਸ ਤੇ ਸਾਹਿਲ ਆਸਟ੍ਰੇਲੀਆ। ਉਹਨਾਂ ਬਣੀਓ ਕਹਿੰਦੇ ਸ਼ੀਲੂ ਦਾ ਇੱਕ ਜੱਫਾ ਗਿਆਰਾਂ ਸੌ ਦਾ ਤੇ ਗਿਆਰਾਂ ਸੌ ਮੇਰੇ ਕੋਲੇ ਪੁੱਜ ਚੁੱਕਿਆ ਹੈ। ਅੰਮ੍ਰਿਤ ਦੇ ਲਈ ਕਹਿੰਦੇ ਗਿਆਰਾਂ ਸੌ ਦੇ ਸਹੁਰੇ ਪਰਿਵਾਰ ਬਣਿਓ ਹੈ ਤੇ ਅੰਮ੍ਰਿਤ ਦਾ ਹਰ ਇੱਕ ਜੱਫਾ ਗੋਰੇ ਭਰਾ ਬਣਿਓ। ਕਹਿੰਦੇ ਇੱਕ ਹਜ਼ਾਰ ਦਾ ਨਾਲ ਗੋਲਡੀ ਨਿਊਜ਼ੀਲੈਂਡ ਬਣਿਓ ਇੱਕ ਹਜ਼ਾਰ ਦਾ ਜਿਹੜਾ ਵੀਰਾਂ ਨੇ ਅਨਾਉਂਸ ਕਰਾਇਆ। ਲਓ ਸਾਹਮਣੇ ਕਹਿੰਦੇ ਭੀਮ ਸੁਰ ਸਿੰਘ ਵਾਲੇ ਦਾ KABADDI ਪਾਉਣ ਦੇ ਲਈ ਵਧਿਆ ਹੋਇਆ। ਉਧਰ ਪ੍ਰਿੰਸ ਤੇ ਸਾਹਿਲ ਕਹਿੰਦੇ ਗਿਆਰਾਂ ਸੌ ਦਾ ਜੱਫਾ ਹੋਣਾ। ਮੇਰੀ ਬੇਨਤੀ, ਦਿੜਬਾ ਤੇ ਵਿਰੋਧੀ ਟੀਮ ਆ ਜਾਣਗੀਆਂ। ਟੱਕਰ ਟੱਕਰ ਟੱਕਰ, ਗਿਆਰਾਂ ਸੌ ਰੁਪਈਆ ਪ੍ਰਿੰਸ ਤੇ ਸਾਹਿਲ।
ਸ਼ੀਲੂ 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 ਦਿੜਬਾ ਤੇ ਸ਼ਾਹੜ, ਪਲੀਜ਼ ਮੇਰਾ ਭਰਾ ਹੈ, ਤੁਸੀਂ ਜ਼ਿਆਦਾ ਵੇਟ ਨਾ ਕਰਵਾਇਓ, ਹੱਥ ਬੰਨ ਕੇ ਬੇਨਤੀ ਆ। ਦਿੜਬਾ ਤੇ ਸ਼ਾਹੜ ਪਹਿਲੇ ਸੈਮੀਫਾਈਨਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਦਿੜਬਾ ਤੇ ਸ਼ਾਹੜ, ਫੂਲਾ ਤਿਆਰ, ਜੱਗਾ ਤਿਆਰ, ਜਾਫਰ ਤਿਆਰ। ਹੁਣ ਵੇਖਣਾ ਵੀ ਕੌਣ ਇਸ ਨੌਜਵਾਨ ਦੇ ਨਾਲ ਮੇਰੇ ਵੀਰੋ ਦੋ ਹੱਥ ਦੋ ਹੱਥ ਹੋਣਗੇ। ਇੱਕ ਪਾਸੇ ਸ਼ੂਸ਼ਕ ਵਾਲਾ ਫੂਲਾ ਔਰ ਦੂਜੇ ਪਾਸੇ ਕਹਿੰਦੇ ਰਵੀ ਕੈਲਰਮ ਹੈ। ਗਿੱਟੇ ਫੜੇਗੇ, ਗਿੱਟੇ ਫੜੇਗੇ, ਗਿੱਟੇ ਫੜੇਗੇ। ਤਾੜੀਆਂ ਤਾੜੀਆਂ ਤਾੜੀਆਂ, ਸਵਾਦ ਵੱਖਰਾ ਖੇਡ KABADDI ਦਾ। ਆ ਫੂਲਾ ਆ, ਆ ਫੂਲਾ ਆ।
ਆ ਫੂਲੇ ਆ
ਓ ਪਿਆਰਿਓ ਆਇਆ ਸਵਾਦ ਫਿਰ।
ਮੇਲਾ ਬਣ ਗਿਆ, ਮੇਲਾ ਬਣ ਗਿਆ। ਆ ਸੇਮ ਜੱਫਾ ਮਣੀ ਧੂੜ ਵਾਲਿਆ ਦੌਣ ਕਲਾਂ ਲੱਗਿਆ ਸੀਗਾ, ਆਹੀ ਅੰਦਾਜ਼ ਦੇ ਵਿੱਚ ਗੱਲਾਂ ਹੋਈਆਂ ਸੀਗੀਆਂ। ਆ KABADDI ਕਹਿੰਦੇ ਪੈਂਦੀ ਆ, ਪ੍ਰਦੀਪ ਸ਼ਾਹੜ, ਮਨਜੀਤ ਖੇੜੀ ਹੁਣਾਂ ਦਾ ਧੰਨਵਾਦ ਹੈ। ਅੰਮ੍ਰਿਤ ਹੈ, ਇਹ ਵੀ ਨੌਜਵਾਨ ਸਿਰੇ ਦਾ, ਇਹ ਵੀ ਨੌਜਵਾਨ ਕਹਿੰਦੇ ਚੋਟੀ ਦਾ, ਇਹ ਵੀ ਨੰਬਰ ਕਹਿੰਦੇ ਰੇਡਰ ਦੇ ਲਈ, ਪਰ ਹੋਲਡ।
ਲਹਿਰੇ ਵਾਲਿਆ ਜੱਫਾ ਦੌੜ ਕਲਾ ਇੱਕ ਨਹੀਂ ਸੀ, ਛੇ ਲੱਗੇ ਸੀਗੇ। ਆਓ ਸਾਹਮਣੇ ਖੇਡ ਮੈਦਾਨ ਅੰਦਰ KABADDI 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 ਸੁਨੀਲ ਧਮਤਾਨ ਸਾਹਿਬ ਦਾ। ਆਓ ਫੂਲਾ ਸ਼ੂਸ਼ਕ ਵਾਲਾ, ਹਰੌਕਿਆਂ ਵਾਲੇ ਨਵੀ ਦੇ ਨਾਲ ਪਿਆਰ ਹੈ, ਇਸ ਨੌਜਵਾਨ ਦੀ ਯਾਰੀ ਪੱਕੀ ਹੈ। ਆਓ ਸਾਹਮਣੇ ਅਗਲੀ KABADDI ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਨਿੱਕਾ ਨਦੌਰ ਵਾਲਾ, ਉੱਪਿਆਂ ਦਾ ਮੇਲਾ ਕਹਿੰਦੇ ਵੱਖਰੀ ਛਾਪ ਛੱਡ ਗਿਆ, ਐਨ ਵੱਖਰੀ ਯਾਦ ਛੱਡ ਗਿਆ। ਕੱਲ ਢੰਡਿਆਲ ਦਾ ਮੇਲਾ ਵੱਖਰੀ ਛਾਪ ਛੱਡ ਗਿਆ, ਅੱਜ ਕਹਿੰਦੇ ਉੱਪਿਆਂ ਦਾ ਮੇਲਾ ਵੱਖਰੀ ਛਾਪ ਛੱਡ ਗਿਆ। ਇੱਕ ਪਾਸੇ ਨਿੱਕਾ ਨਦੌਰ ਔਰ ਦੂਜੇ ਪਾਸੇ ਸ਼ੀਲੂ, ਸ਼ੀਲੂ ਤੇ ਨਿੱਕਾ ਨਦੌਰ ਵਾਲਾ ਇਸ ਵੇਲੇ। ਸ਼ੀਲੂ ਨੇ ਕੱਲ ਨੂੰ ਕਮਾਲਪੁਰੇ 'ਚ ਵੀ ਖੇਡਣਾ ਹੈ। ਸ਼ੀਲੂ ਅੱਜ ਉੱਪਿਆਂ 'ਚ ਪੁੱਜਾ ਹੋਇਆ ਹੈ। ਸ਼ੀਲੂ ਦੀ ਡਿਮਾਂਡ ਹਰ ਰੋਜ਼ ਹੈ। ਲਓ ਅਗਲੀ KABADDI ਖੇਡ ਮੈਦਾਨ ਅੰਦਰ ਇਸ ਵੇਲੇ ਸੁਨੀਲ ਧਮਤਾਨ ਸਾਹਿਬ ਦਾ।
ਮੇਰੀ ਬੇਨਤੀ ਪਹਿਲੇ ਸੈਮੀਫਾਈਨਲ ਦੇ ਲਈ ਦਿੜਬਾ ਮੰਡੀ ਤੇ ਛਾਹੜ ਜਿਹੜਾ ਹੋਲਡ ਨੰਬਰ ਹੈ ਜੀ ਉਹ ਚੈੱਕ ਕਰ ਲਈਏ ਆਪਾਂ। ਬਾਹਰਲੀ ਸਾਈਡ ਤੋਂ ਬੇਨਤੀ ਆ, ਜੱਗਾ ਕੋ ਕੋਠੀ ਦਾ ਜਾਫੀ ਚੋਟੀ ਦਾ, ਗੁਰਪ੍ਰੀਤ ਪੂਣੀਆਂ ਨੇ, ਦੁੱਗਾ ਵਾਲੇ ਖੁਸ਼ੀ ਨੇ ਆ ਟੀਮ ਦੇ ਲਈ ਵੱਡੇ ਯੋਗਦਾਨ ਪਾਏ ਆ। ਦੋਨੋਂ ਹੋਲਡ ਪੁਆਇੰਟ ਜਿਹੜੇ ਚੈੱਕ ਕਰ ਲਈਏ। ਮੈਂ ਬੇਨਤੀ ਕਰਦਾ ਜਿਹੜੇ ਬਾਹਰ ਰੈਫਰੀ ਬੈਠੇ ਆ ਸਾਡੇ ਦਿੜਬਾ ਮੰਡੀ ਤੇ ਛਾਹੜ, ਇਹ ਟੀਮਾਂ ਪਹਿਲੇ ਸੈਮੀਫਾਈਨਲ ਦੇ ਲਈ ਜਿਹੜੀਆਂ ਤਿਆਰ ਰਹਿਣਗੀਆਂ। ਔਰ KABADDI ਪੈਂਦੀ ਹੈ ਅੰਮ੍ਰਿਤ ਦੇ ਹਰ ਇੱਕ ਜੱਫੇ ਤੇ ਗੋਰੇ ਬਾਈ ਬਣੀਓ, ਗੋਲਡੀ ਨਿਊਜ਼ੀਲੈਂਡ ਬਣੀ ਇੱਕ ਹਜ਼ਾਰ। ਪਰ ਕਹਿੰਦੇ ਕੌਣ? ਸ਼ੀਲੂ ਅੰਬਾ, ਇਹ ਨੌਜਵਾਨ ਕਹਿੰਦੇ ਭੀਮ ਹੈ, ਭੀਮ ਤੇ ਕਹਿੰਦੇ ਸ਼ੀਲੂ,
ਸ਼ੀਲੂ ਹਰਿਆਣੇ ਵਾਲਾ ਸ਼ੀਲੂ, ਬਾਹੂ ਅਕਬਰਪੁਰ ਵਾਲਾ ਸ਼ੀਲੂ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਇੱਕ ਲੱਖਾਂ ਦੇ ਨੰਬਰ ਦਾ ਵਾਅਦਾ ਕਰ ਗਿਆ। ਭੀਮ ਠੀਕ ਹੈ, ਸੱਚੇ ਪਾਤਸ਼ਾਹ ਮਿਹਰ ਕਰੇ, ਮੁੰਡਾ ਠੀਕ ਹੈ। ਦਿੜਬਾ ਤੇ ਛਾਹੜ ਗਰਾਊਂਡ ਦੇ ਵਿੱਚ ਜਲਦੀ ਦੇ ਨਾਲ ਪੁੱਜਣ। ਦਿੜਬਾ ਤੇ ਛਾਹੜ ਦਾ ਜਿਹੜਾ ਮੈਚ ਹੈ, ਪਹਿਲਾ ਸੈਮੀਫਾਈਨਲ ਮੈਚ ਅੱਜ ਦੇ ਦਿਨ ਦਾ ਮੇਰੇ ਮਿੱਤਰੋ ਖੇਡਿਆ ਜਾਊਗਾ। ਅੱਠ ਵੱਜਣ ਜਾ ਰਹੇ ਹੈ, ਪੌਣੇ ਅੱਠ ਦਾ ਟਾਈਮ ਹੈ, ਪੰਤਾਲੀ ਤੇ ਸੂਈ ਚੜ ਜਾਣੀ ਹੈ। ਜੇ ਜੱਗਿਆ ਕੈਂਚੀ ਪੈ ਗਈ ਤੇ ਆਹ ਵੇਖੋ, ਆਹ ਵੇਖੋ ਹੁੰਦਾ ਕੀ ਹੈ, ਆਹ ਵੇਖੋ। ਓ ਪਿਆਰਿਓ ਆਇਆ ਸਵਾਦ ਫਿਰ, ਨਜ਼ਾਰਾ ਵੱਖਰਾ ਹੈ, ਨਜ਼ਾਰਾ ਵੱਖਰਾ ਹੈ, ਨਜ਼ਾਰਾ ਵੱਖਰਾ ਹੈ ਖੇਡ KABADDI ਦਾ। ਲੈ ਵੀ ਲੱਖੀ, ਨਿੱਕਾ ਨਦੌਰ ਆ ਗਿਆ।
ਨਜ਼ਾਰਾ ਵੱਖਰਾ, ਸ਼ੀਲੂ ਕਹਿੰਦਾ ਨਜ਼ਾਰਾ ਇਧਰੋਂ ਵੀ ਵੱਜ ਜਾਣਾ, ਵੱਜ ਜਾਣਾ, ਵੱਜ ਜਾਣਾ। ਟੱਕਰ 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 ਟੱਕਰ। ਉਹ ਪਿਆਰੋ ਕਿਵੇਂ ਕੰਮ ਫਿਰ ਇੱਕ ਵਾਰੀ ਅੰਸ਼
ਮੈਚ ਸਮਾਪਤ। ਜੇਤੂ ਉੱਭਿਆ, ਉੱਭਿਆਂ ਦਾ ਸੈਮੀ ਫਾਈਨਲ ਹਾਕਮ ਵਾਲੇ ਦੇ ਨਾਲ। ਕਿਉਂ ਖੁਸ਼ ਐ ਓਏ ਉੱਭਿਆਂ ਵਾਲਿਓ, ਖੁਸ਼ ਹੋ?
ਅੰਸ਼,
ਨਹੀਂ ਯਾਰ, ਉਵੇਂ ਗੱਲ ਨਹੀਂ ਬਣਦੀ ਜਿਵੇਂ ਬਣਨੀ ਚਾਹੀਦੀ ਸੀ। ਓਏ ਇੱਕ ਵਾਰੀ ਫੇਰ ਦੱਸਿਓ, ਖੁਸ਼ ਹੋ? ਵੰਸ਼ ਤੇ ਅੰਸ਼ ਵੱਲੋਂ ਪੰਜ ਸੌ ਰੁਪਿਆ ਜਿਹੜਾ ਪੁੱਜਿਆ ਹੈ ਸ਼ੀਲੂ ਦੇ ਲਈ। ਇੱਕ ਬੇਨਤੀ ਆ ਬਾਈ ਜੀ ਦੀ ਸ਼ਰਾਬ ਪੀਤੀ ਆ, ਮੈਂ ਸਿੱਧਾ ਕਹਿ ਦੂੰ, ਮੈਨੂੰ ਕਿਸੇ ਦਾ ਕੋਈ ਡਰ ਨਹੀਂ, ਪਰ ਮੇਰੇ ਕੋਲੇ ਕੋਈ ਵੀ ਮੇਰਾ ਵੀਰ ਬਣ ਕੇ ਨਾ ਆਇਓ ਯਾਰ, ਮੇਰਾ ਭਰਾ ਬਣ ਕੇ।
ਇਹ ਬੇਨਤੀ ਸਾਡੇ।
ਕੋਈ ਵੀ ਬੰਦਾ ਸ਼ਰਾਬ ਪੀ ਕੇ ਗਰਾਊਂਡ ਦੇ ਵਿੱਚ ਨਾ ਆਵੇ। ਇੱਕ ਤਾਂ ਜਮੇ ਹੀ ਪਤੰਦਰ ਮੂੰਹ ਕੋਲੇ ਲਾ ਲੈਂਦਾ, ਮੁੜ ਕੇ ਹੋਰ ਹੀ ਭੈੜੀਆਂ ਭੈੜੀਆਂ ਜਿਹੀਆਂ ਸਮੈਲਾਂ ਆਉਂਦੀਆਂ।
ਇਹਦਾ।
ਸੋ ਇਹ ਬੇਨਤੀ।